ਹਾਂਜੀ ਸੋਹਣਿਓ ਸੱਜਣੋ, ਅਸੀਂ ਉੱਥੋਂ ਚੱਲ ਪਏ ਸੀ ਅੱਗੇ ਨੂੰ। ਹੋਟਲ ਤੋਂ ਟਾਇਰ ਠੰਡੇ ਹੋ ਗਏ ਸੀ, ਚਾਹ ਅਸੀਂ ਪੀ ਲਈ ਸੀ ਤੇ ਆਹ ਪਿੰਡ ਜਿਹੇ 'ਚ ਖੜ੍ਹੇ ਆਂ। ਇੱਧਰ ਲੈਫਟ ਸਾਈਡ ਤੇ ਇੱਕ ਟਾਇਰਾਂ ਵਾਲੀ ਦੁਕਾਨ ਆ, ਉੱਥੇ ਸਣੀ ਭੇਜਿਆ ਜੇ ਕੋਈ 1000-20 ਦਾ ਟਾਇਰ ਮਿਲ ਜੇ ਉਹ ਲੈਣ ਵਾਸਤੇ। ਫੇਰ ਦੇਖਦੇ ਆਂ ਕੀ ਬਣਦੀ ਆ ਕਹਾਣੀ, ਉਸ ਤੋਂ ਬਾਅਦ ਬਾਬਾ ਸੁੱਖ ਰੱਖੇ। ਲਓ ਜੀ, ਇੱਕ ਹੋਰ ਲਾਟਰੀ। ਲਿਆ ਉਧਰੋਂ ਜੈਕ ਜੁੱਕ ਕੱਢ। ਭੈਣ ਚੋ ਯਾਰ, ਉਹੀ ਫੇਰ ਕੰਮ ਹੋਈ ਜਾਂਦੇ ਨੇ। ਹੁਣ ਆਹ ਟਾਇਰ ਪੈਂਚਰ ਹੋ ਗਿਆ ਅੰਦਰਲਾ। ਹੁਣ ਇਹ ਪੈਂਚਰ ਹੋ ਗਿਆ, ਦੇਖਦੇ ਆਂ, ਲਾਉਣੇ ਆਂ ਜੁਗਾੜਮੈਂਟ ਕੋਈ। ਲਓ ਜੀ, ਸਣੀ ਲੱਗਿਆ ਹੋਇਆ ਜ਼ੋਰ ਲਾਉਣ। ਮਸ਼ੀਨ ਉਹਨੂੰ ਭਾਈ ਨੂੰ ਕਹਿ ਤਾ ਸੀ, ਧਰ ਲਈ ਉਹਨੇ ਪਰਲੇ ਪਾਸੇ ਲਿਜਾ ਕੇ। ਮਸ਼ੀਨ ਨਾਲ ਖੁਲ੍ਹਾਵਾਂਗੇ ਹੁਣ, ਕਿੱਥੇ ਖੋਲ੍ਹੀ ਜਾਵਾਂਗੇ ਆਪ, ਕਿੰਨੇ ਕੁ ਟਾਇਰ ਖੋਲ੍ਹ ਲਾਂਗੇ। 50 ਰੁਪਏ ਤਾਂ ਲੈਂਦੇ ਨੇ ਮਸ਼ੀਨ ਦੇ। ਆਹ ਤਾਂ ਭਾਈ ਇਹ ਤਾਂ ਚਾਹੇ ਰੋਟੀਆਂ ਲਾਹ ਲਾ ਭੈਣ ਚੋ, ਇਹ ਤਾਂ ਬਹੁਤ ਗਰਮ ਹੋਇਆ ਪਿਆ। ਇੱਕ ਉੱਤੋਂ ਧੁੱਪ ਪੈਂਦੀ ਤੇ ਇੱਕ ਵਿਚਾਰੇ ਦੇ ਇਕੱਲੇ ਦੇ ਵਜਨ ਆ ਗਿਆ ਇਹਦੇ ਤੇ। ਠੀਕ ਆ ਜੀ, ਰੱਬ ਰਾਖਾ, ਬਾਬਾ ਭਲੀ ਕਰੇ। ਹਾਂਜੀ ਸੋਹਣੇ ਸੱਜਣੋ, ਠੀਕ ਠਾਕ ਹੋ? ਅਸੀਂ ਪਹੁੰਚ ਰਹੇ ਹਾਂ ਸਰਹੱਦ। ਸਰਹੱਦ ਤੋਂ ਪਹਿਲਾਂ ਅਸੀਂ ਜੰਗਲਾਂ ਦੇ ਵਿੱਚ ਆ ਤੇ ਸਾਡਾ ਟਾਈਮ ਬਹੁਤ ਖਰਾਬ ਹੋ ਗਿਆ, 2-2.5 ਘੰਟੇ ਖਰਾਬ ਹੋ ਗਏ। ਟਾਇਰ ਪੈਂਚਰ ਹੋ ਗਿਆ ਸੀ ਦੁਬਾਰੇ ਫੇਰ। ਸਾਲੇ ਵਧੀਆ ਟਾਇਰ ਨੇ, ਚੰਗੇ ਭਲੇ ਚੱਲਦੇ ਚੱਲਦਿਆਂ ਨੂੰ ਪਤਾ ਨਹੀਂ ਕੀ ਹੋਈ, ਕਿਹਦੀਆਂ ਨਜ਼ਰਾਂ ਲੱਗੀਆਂ ਸਾਲੇ ਦੀਆਂ। ਛਿੱਤਰ ਵੀ ਲਾਏ ਸੀ ਰਾਤ। ਤੇ ਹੁਣ ਦੇਖਦੇ ਆਂ ਕੀ ਬਣਦਾ ਗਾਹਾਂ। ਅਜੇ ਬਾਰਡਰ ਤੇ ਪਹੁੰਚਣ ਵਾਲੇ ਆਂ, ਸਰਹੱਦ ਦੇ ਬਾਰਡਰ ਦੇ ਉੱਤੇ, ਕਹਿੰਦੇ ਬਾਰਡਰ ਆ ਕੋਈ। ਦੇਖਦੇ ਆਂ ਕੀ ਗੱਲਬਾਤ ਆ, ਅਸੀਂ ਤਾਂ ਇੱਧਰ ਨੂੰ ਪਹਿਲੀ ਵਾਰ ਚੱਲੇ ਆਂ। ਵਿਊ ਬਹੁਤ ਸੋਹਣਾ ਲੱਗਦਾ ਬਾਈ, ਵਿਊ ਦੇਖੋ ਕਿੰਨਾ ਸੋਹਣਾ ਵਿਊ ਆ ਯਾਰ। ਅੰਦਰ ਆਲੇ ਦੁਆਲੇ ਸਾਰੇ ਜੰਗਲ ਹੀ ਜੰਗਲ, ਹਰੇ ਬਾਈ ਹਰੇ ਬਾਈ, ਵਿਚਾਲੇ ਐਨ ਸੋਹਣੀ ਸੋਹਣੀ ਸੜਕ ਤੇ ਵਿੱਚ ਛੋਟੀਆਂ ਛੋਟੀਆਂ ਨਦੀਆਂ ਜਿਹੀਆਂ ਜਾਂਦੀਆਂ ਨੇ। ਪੂਰੀ ਗੱਲਬਾਤ ਆ ਬਾਈ। ਓਕੇ, ਰੱਬ ਰਾਖਾ, ਬਾਬਾ ਭਲੀ ਕਰੇ। ਲਓ ਜੀ, ਮਹਾਰਾਸ਼ਟਰ ਬਾਰਡਰ ਤੇ ਆਂ ਅਸੀਂ। ਐਂਟਰੀ ਕਰਵਾਇਆ ਸੀ ਮੈਂ, ਹੁਣ ਪਾਣੀ ਦੀਆਂ ਬੋਤਲਾਂ ਭਰਨ ਚੱਲਿਆ ਸੀ। ਤੇ ਐਸ ਗੱਡੀਆਂ ਚੱਲਦੀਆਂ ਨੇ ਉਰੇ ਅੱਜ ਵੀ, ਆਪਣੇ ਐਸ ਗੱਡੀਆਂ ਦਾ ਜ਼ਮਾਨਾ ਜਾ ਗਿਆ। ਠੀਕ ਆ ਜੀ ਬਾਈ ਜੀ, ਰੱਬ ਰਾਖਾ, ਬਾਬਾ ਭਲੀ ਕਰੇ। ਆਹ ਦੇਖੋ ਜੀ ਮਹਾਰਾਸ਼ਟਰ ਦਾ ਹਾਲ, ਐਡੀ ਵੱਡੀ ਸਟੇਟ ਆ ਇਹ, ਐਡਾ ਜ਼ਿਆਦਾ ਐਂ ਲਾ ਲਾ ਵੀ ਉਰੇ ਇੰਡਸਟਰੀ ਏਰੀਆ ਆ ਦੇ, ਸਾਰੀਆਂ ਸ਼ੂਗਰ ਮਿੱਲਾਂ, ਚੀਨੀ ਮਿੱਲਾਂ ਇੱਥੇ ਨੇ। ਤੇ ਆਹ ਟਰੱਕ ਵੀ ਭਰੇ ਜਾ ਰਹੇ ਆ, ਉਹ ਸਾਰੇ ਉਹਦੇ ਗੰਨੇ ਦੇ ਭਰ ਭਰ ਜਾਂਦੇ ਨੇ। ਤੇ ਨਾਲੇ ਲੋਕ ਦੇਖ ਲਓ ਕਿਵੇਂ ਸੜਕ ਤੇ ਟਾਇਲਟ ਬੈਠੇ ਨੇ, ਇਹਨਾਂ ਨੂੰ ਜਮਾਂ ਸ਼ਰਮ ਨਹੀਂ। ਐਡੀ ਵੱਡੀ ਸਟੇਟ ਆ ਮਹਾਰਾਸ਼ਟਰਾ, ਸਾਰੇ ਐਕਟਰ ਉਰੇ ਰਹਿੰਦੇ ਨੇ, ਪਰ ਇਹ ਮੇਰੇ ਸਾਲੇ ਉਰੇ ਗੰਦ ਪਾਉਣ ਤੇ ਲੱਗੇ ਹੋਏ ਨੇ। ਠੀਕ ਆ ਜੀ, ਬਾਬਾ ਭਲੀ ਕਰੇ ਸਭ ਤੇ। ਲਓ ਜੀ ਸੋਹਣਿਓ ਸੱਜਣੋ, ਅਸੀਂ ਪਹੁੰਚ ਚੁੱਕੇ ਹਾਂ ਸਰਹੱਦੇ।
ਸਹਾਦੇ ਤੋਂ ਅਸੀਂ ਜਾਣਾ ਸਿਰਪੁਰ, ਸਿਰਪੁਰ ਤੋਂ ਅਸੀਂ ਜਾਣਾ ਚੋਪੜਾ। ਅਸੀਂ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਵਲੌਗ ਬਣਾਉਂਦੇ ਜਾਵਾਂਗੇ, ਜਿਹੜੇ ਜਿਹੜੇ ਸ਼ਹਿਰਾਂ ਵਿੱਚ ਤੋਂ ਲੰਘਦੇ ਜਾਵਾਂਗੇ। ਓਕੇ ਜੀ, ਬਾਬਾ ਭਲੀ ਕਰੇ। ਲਓ ਜੀ ਸੋਹਣਿਓ ਸੱਜਣੋ, ਪਹੁੰਚ ਚੁੱਕੇ ਹਾਂ ਸਿਰਪੁਰ। ਸਿਰਪੁਰ ਸ਼ਹਿਰ ਵਿੱਚ ਦੀ ਲੰਘ ਰਹੇ ਹਾਂ ਤੇ ਇਸ ਤੋਂ ਬਾਅਦ ਅਸੀਂ ਚੱਲੇ ਹਾਂ ਚੋਪੜੇ ਨੂੰ। ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਦੱਸ ਕੇ ਹਟੇ ਹਾਂ, ਹੁਣ ਇੱਧਰੋਂ ਚੱਲਾਂਗੇ ਚੋਪੜਾ। ਉਸਤਾਦ ਜੀ ਚੱਲ ਰਹੇ ਨੇ, ਬੱਬੂ ਮਾਨ ਬਾਈ। ਸੌਂ ਗਏ ਪਿੰਡ ਦੇ ਸਾਰੇ, ਚੰਨ ਚਾਨਣੀ ਰਾਤ ਮਹਿਰਮਾ। ਓਕੇ ਜੀ, ਰੱਬ ਰਾਖਾ। ਚਾਹ ਬਾਈ ਨੇ ਸਪੈਸ਼ਲ ਬਣਾ ਕੇ ਦਿੱਤੀ ਆ ਦੁਕਾਨ। ਤੁਹਾਨੂੰ ਰੋਡ ਤੇ ਇੱਕ ਚੀਜ਼ ਦਿਖਾਵਾਂ ਨਾ, ਇੰਨਾ ਕੁ ਨਜ਼ਾਰਾ ਇਹ ਰੋਡ ਤੇ। ਰੋਡ ਤਾਂ ਹੈ ਟੁੱਟਿਆ ਫੁੱਟਿਆ ਜਿਹਾ, ਪਰ ਰੌਣਕ ਫੁੱਲ ਜ਼ਿਆਦੇ ਕਾਰਾਂ ਦੀ, ਟਰੱਕਾਂ ਦੀ। ਪੰਜਾਬ ਨੰਬਰ ਗੱਡੀਆਂ ਵੀ ਆਦੇ PB 09 ਆ ਗਈ।
ਪਹਿਲੀ ਗੱਡੀ ਮਿਲੀ ਆ ਪੰਜਾਬ ਨੰਬਰ।
ਜੰਮੂ ਨੰਬਰ ਗੱਡੀਆਂ ਬਹੁਤ, ਰੌਣਕ ਬਾਹਲੀ ਜ਼ਿਆਦੇ ਆ ਬਈ ਰੋਡ ਤੇ। ਗੱਡੀ ਗੱਡੀ ਦੀਪਮਾਲਾ ਲੱਗੀ ਹੋਈ ਆ ਲੋਕਾਂ ਦੀ। ਆਪਣਾ ਜਹਾਜ਼ ਖੜਾ ਸਾਰੇ ਪਾਸੇ, ਪੂਰਾ ਸੋਹਣਾ ਮਾਹੌਲ ਆ ਯਾਰ। ਓਕੇ ਜੀ, ਬਾਬਾ ਭਲੀ ਕਰੇ, ਰੱਬ ਰਾਖਾ।